ਕਸਬਾ ਕਾਠਗੜ੍ਹ ਖੁਰਦ ਵਿਖੇ ਇੱਕ ਸ਼ਰਾਰਤੀ ਅਨਸਰ ਵੱਲੋਂ ਗਰੀਬ ਦੇ ਛੱਪੜ ਨੂੰ ਲਗਾਈ ਅੱਗ, ਘਰ ਦਾ ਰੱਖਿਆ ਹੋਇਆ ਘਰੇਲੂ ਸਮਾਨ ਸੜ ਕੇ ਹੋਇਆ ਸੁਆਹ। ਅਗਲੀ ਜਾਣਕਾਰੀ ਲੈਂਦੇ ਹਾਂ ਘਰ ਦੇ ਪਰਿਵਾਰਕ ਮੈਂਬਰ ਕੋਲੋਂ ਕਿ ਅੱਗ ਕਿਵੇਂ ਲੱਗੀ। ਹਾਂਜੀ ਮਾਤਾ ਜੀ, ਪਿੰਡ ਕਿਹੜਾ ਜੀ ਇਹ?
ਇਹ ਕਾਠਗੜ੍ਹ ਆ ਪੁੱਤ।
ਇਹ ਜਿਹੜੀ ਆਹ ਅੱਗ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਜੀ?
ਇਹ ਰਾਤੀ ਹੋਈ ਆ ਪੁੱਤਰ। ਪਹਿਲਾਂ ਸਾਨੂੰ ਮਤਲਬ ਖਾਸੇ ਟਾਈਮ ਤੋਂ ਮਤਲਬ ਤੰਗ ਪਰੇਸ਼ਾਨ ਬਹੁਤ ਕਰਦਾ ਸੀਗਾ ਹੈਗਾ।
ਕੌਣ ਜੀ?
ਇਹ ਸਾਡਾ ਗੁਆਂਢੀ ਹੈ ਹੈਗਾ।
ਅੱਛਾ ਜੀ।
ਇਹ ਰਾਤੀ ਆਇਆ, ਰਾਤੀ ਬਾਰਾਂ ਇੱਕ ਵਜੇ ਨਾਲ ਇਹ ਅੱਗ ਲਾ ਕੇ ਚਲ ਗਿਆ ਵਾ ਹੈਗਾ।
ਅੱਛਾ ਜੀ।
ਤੇ ਜਦ ਅਸੀਂ ਉੱਠੇ ਤੇ ਸਾਡੇ ਟੱਪਰੇ 'ਚ ਅੱਗ ਲੱਗੀ। ਥੋੜਾ ਥੋੜਾ ਮੈਂ ਕਰਕੇ ਸਮਾਨ ਆਪਣਾ ਜੋੜਦੀ ਸੀਗੀ।
ਅੱਛਾ ਜੀ।
ਇਹ ਜੋ ਕੱਪੜਾ ਲੀੜਾ ਸੀ ਇਹਦੇ ਵਿੱਚ ਪਿਆ, ਜੋ ਮਤਲਬ ਭਾਂਡਾ ਟਿੰਡਾ ਸਭ ਕੁਝ ਮੇਰਾ ਤਬਾਹ ਹੋ ਗਿਆ ਵਾ ਹੈਗਾ।
ਅੱਛਾ ਜੀ। ਇਹ ਪੇਟੀ ਦੇ ਵਿੱਚ ਸਮਾਨ ਵਗੈਰਾ?
ਪੇਟੀ ਦੇ ਵਿੱਚ ਪਿਆ ਸੀਗਾ ਸਮਾਨ।
ਅੱਛਾ ਜੀ।
ਕੁਛ ਦਰਵਾਜ਼ੇ ਤਾਕੀਆਂ ਲਿਆ ਕੇ ਰੱਖੇ ਹੋਏ ਸੀਗੇ, ਹੋਰ ਮੈਂ ਸਮਾਨ ਰੱਖਿਆ ਹੋਇਆ ਸੀ ਖਾਸਾ, ਯਾਨੀ ਕਿ ਥੋੜਾ ਥੋੜਾ ਕਰਕੇ ਮੈਂ ਜੋੜਦੀ ਸੀ, ਮਕਾਨ ਇੱਕ ਪਾਉਣ ਦੀ ਤਿਆਰੀ ਕਰਦੇ ਸੀਗੇ।
ਅੱਛਾ ਜੀ।
ਇਹ ਸਭ ਕੁਛ ਉਹਨੇ ਤਬਾਹ ਕਰ ਦਿੱਤਾ।
ਅੱਛਾ, ਉਹ ਨਵੇਂ ਮਕਾਨ ਵਾਸਤੇ ਖਿੜਕੀਆਂ, ਦਰਵਾਜ਼ੇ ਲੱਕੜ ਦੇ ਜਿਹੜੇ ਉਹ ਰੱਖੇ ਵੇ ਤੇ ਤੁਸੀਂ?
ਹਾਂ, ਉਹ ਰੱਖੇ ਹੋਏ ਸੀਗੇ ਹੈਗੇ, ਸਭ ਕੁਛ ਸੜ ਗਿਆ।
ਅੱਛਾ, ਉਹ ਸਭ ਸੜ ਗਏ।
ਦੋ ਹਜ਼ਾਰ ਮੰਜੇ ਸੀਗੇ ਹੈਗੇ, ਮੰਜੇ ਵੀ ਸੜ ਗਏ ਆ, ਨਵੇਂ ਬਣਵਾ ਕੇ ਮੰਜੇ ਰੱਖੇ ਸੀਗੇ।
ਅੱਛਾ ਜੀ। ਤੇ ਜਿਹੜੇ ਦੋਸ਼ੀ ਬਾਰੇ ਪਤਾ ਲੱਗਿਆ, ਉਹਦੇ ਕੋਈ ਪੁਲਿਸ ਕੰਪਲੇਂਟ ਪਈ?
ਪਾਈ ਸੀਗੀ ਹੈਗੀ, ਰਾਤੀ ਉਹਨੂੰ ਲੈ ਗਏ ਚੱਕ ਕੇ।
ਅੱਛਾ ਜੀ।
ਹਾਂਜੀ, ਰਾਤੀ ਪੁਲਿਸ ਮੰਗਾਈ ਸੀ, ਉਹਨਾਂ ਨੂੰ ਮੌਕਾ ਦਿਖਾਇਆ ਸੀ, ਉਹ ਲੈ ਗਈ ਉਹਨੂੰ ਚੱਕ ਕੇ।
ਅੱਛਾ ਜੀ। ਅੱਛਾ, ਪੁਲਿਸ ਮੌਕਾ ਦੇ ਗਈ ਆ ਕਿ?
ਮੌਕਾ ਦੇਖ ਗਈ ਹੈ,
ਅੱਛਾ, ਉਹ ਜਿਹੜਾ ਜਿ- ਜਿਸ ਬੰਦੇ ਨੇ ਅੱਗ ਲਗਾਈ ਆ, ਉਹਨੂੰ ਫੜ ਲਿਆ ਪੁਲਿਸ ਨੇ?
ਪੁਲਿਸ ਨੇ ਫੜ ਲਿਆ ਵਾ।
ਇਹ ਹਾਲਾਤ ਇਹ ਦੇਖ ਲਓ ਕਸਬਾ ਕਾਠਗੜ੍ਹ ਦੇ ਵਿੱਚ, ਕਾਠਗੜ੍ਹ ਖੁਰਦ ਦੇ ਦੇਖੋ ਇੱਕ ਸ਼ਰਾਰਤੀ ਅਨਸਰ ਵੱਲੋਂ ਕਿਵੇਂ ਇੱਕ ਗਰੀਬ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਖੁਰਦ ਜਿੰਦੂ ਸਰਪੰਚ ਦੇ, ਜਿੰਦੂ ਸਰਪੰਚ ਦੇ ਘਰੇ
ਜਿੰਦੂ ਸਰਪੰਚ ਹੈ ਜੀ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਕਹਿੰਦੇ ਕਦੇ ਸਾਡੇ ਡੰਗਰ ਖੋਲ ਕੇ ਲੈ ਜਾਂਦੇ, ਡੰਗਰ ਵੀ ਸੀਗੇ।
ਡੰਗਰ ਵੀ, ਗਾਂ ਵੀ ਅੱਠਵੇਂ ਮਹੀਨੇ ਪੰਦਰਾਂ ਤਰੀਕ ਨੂੰ ਗਾਂ ਪਹਿਲਾਂ ਖੋਲ ਕੇ ਲੈ ਗਿਆ, ਫਿਰ ਗਾਲਾਂ ਵਾਲਾਂ ਕੱਢਣ ਲੱਗ ਗਿਆ ਸੀ।
ਅੱਛਾ ਜੀ।
ਕਈ ਵਾਰ ਲਾਂਭਾ ਦਿੱਤਾ, ਮਾਂ ਪਿਓ ਨੇ ਸੁਣਾਈ ਨਹੀਂ ਸਾਡੀ ਕੀਤੀ ਹੈ।
ਅੱਛਾ ਜੀ।
ਮਾਂ ਪਿਓ ਕਹਿੰਦੇ ਜਿਵੇਂ ਹੁੰਦਾ ਕਰੋ। ਰਾਤੀ ਵੀ ਉਹਨਾਂ ਨੇ ਸਾਨੂੰ ਗਾਲਾਂ ਵਾਲਾਂ ਬਹੁਤ ਗੰਦੀਆਂ ਮੰਦੀਆਂ ਕੱਢੀਆਂ। ਤੇ ਸਾਡੀ ਕੁੜੀ ਚਿੜੀ ਉਹਨਾਂ ਨੇ, ਮਾਂ ਨੇ, ਦਾਦੀ ਨੇ ਤੇ ਉਹਦੀ ਮਾਂ ਨੇ, ਵਿੱਚ ਹੀ ਉਹਦੇ ਪੇ ਨੇ ਸਾਡੀ ਕੁੜੀ ਚਿੜੀ ਇੱਕ ਕੀਤੀ। ਤੇ ਮੈਂ ਵੀ ਬਿਮਾਰ ਆ, ਤੇ ਜੇ ਮੇਰੇ ਆਦਮੀ ਨੂੰ ਕੱਲ ਨੂੰ ਨਿੱਕੀ ਗੱਲ ਹੋਵੇ, ਜ਼ਿੰਮੇਵਾਰ ਇਹ ਹੋਊਗਾ।
ਅੱਛਾ, ਅੰਕਲ ਦਾ ਨਾਮ ਕਿਆ ਹੈ ਘਰ ਦਾ?
ਜਗ ਉਹਦਾ ਉਹਨਾਂ ਦਾ ਪੱਕਾ ਨਾਮ ਜੋਗਿੰਦਰਪਾਲ ਆ ਹੈਗਾ, ਕਹਿੰਦੇ ਜਿੰਦੂ।
ਅੱਛਾ, ਕਹਿੰਦੇ ਜਿੰਦੂ।
ਹਾਂ।
ਠੀਕ ਠੀਕ ਹੈ ਮਾਤਾ ਜੀ।